ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਨੀ ਆਪਾਂ ਰੂੜੀ ਮਾਤਾ ਦੇ ਇਤਿਹਾਸ ਬਾਰੇ। ਵੀ ਰੂੜੀ ਮਾਤਾ ਦਾ ਜਿਹੜਾ ਕਿੱਸਾ ਨਾ, ਇਹ ਕਾਫੀ ਪ੍ਰਚਲਿਤ ਕਿੱਸਾ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਤਾਂ ਬਹੁਤ ਇਹ ਗੱਲਬਾਤ ਚੱਲਦੀ ਆ ਵੀ ਜਿੱਦਾਂ ਆਪਾਂ ਕਹਿ ਦਿੰਦੇ ਆ ਵੀ ਕਈਆਂ ਕੋਲੋਂ ਸੁਣਿਆ ਵੀ ਜੇ 12 ਸਾਲਾਂ ਬਾਅਦ ਰੂੜੀ ਮਾਤਾ ਦੀ ਸੁਣੀ ਗਈ ਸੀ ਤੇ ਸਾਡੀ ਕਿਉਂ ਨਾ ਪਰਮਾਤਮਾ ਸੁਣੇਗਾ। ਇਹ ਗੱਲ ਆਪਾਂ ਅਕਸਰ ਹੀ ਸੁਣੀ ਆ। ਵੀ ਉਹਦੇ ਬਾਰੇ ਗੱਲ ਕਰਨੀ ਆ ਵੀ ਰੂੜੀ ਮਾਤਾ ਦਾ ਬੇੜਾ ਸੀ ਗੁਰੂ ਨਾਨਕ ਦੇਵ ਜੀ ਨੇ ਤਾਰਿਆ ਸੀ ਕਿ ਜਾਂ ਗੌਸ ਪਾਕ ਸਰਕਾਰ ਨੇ ਤਾਰਿਆ ਸੀ, ਕਿਉਂਕਿ ਅਸੀਂ ਤਾਂ ਹਮੇਸ਼ਾ ਇਹੋ ਹੀ ਸੁਣਿਆ ਵੀ ਗੌਸ ਪਾਕ ਜੀ ਨੇ 12 ਸਾਲਾਂ ਬਾਅਦ ਬੇੜਾ ਤਾਰਿਆ ਸੀ। ਇਹ ਘੁੱਲੇ ਸਰੇ ਆਲੇ ਵਾਲੇ ਨੇ ਵੀ ਇਤਿਹਾਸ ਸੁਣਾਇਆ ਵਾ ਤੇ YouTube ਤੇ ਇਤਿਹਾਸ ਪਿਆ, ਇਹ ਸਰਦਾਰ ਅਲੀ ਨੇ ਵੀ ਇਤਿਹਾਸ ਸੁਣਾਇਆ ਵਾ ਵੀ ਜਿਹੜਾ ਦਰਬਾਰਾਂ ਤੇ ਗਾਉਂਦਾ ਵਾ। ਆ ਮਾੜੀ ਜਿਹੀ ਗੱਲ ਸੁਣਿਓ ਬਾਬੇ ਦੀ ਤੇ ਫੇਰ ਕਰਦੇ ਆ ਗੱਲ।
ਬਗਦਾਦ ਗਏ ਨਾ ਗੁਰੂ ਨਾਨਕ, ਮਾਤਾ ਰੂੜੀ ਦਾ ਕਹਿੰਦੇ 12 ਸਾਲਾਂ ਬਾਅਦ ਉਹ ਰੂੜੀ ਦੀ ਸੁਣੀ ਜਾਂਦੀ ਹੈ। ਕਿਹੜੀ ਰੂੜੀ ਦੀ ਗੱਲ ਸੀ? ਆ ਗੰਦਗੀ ਦੇ ਢੇਰ ਦੀ ਨਹੀਂ ਸੀ। ਇੱਕ ਬਗਦਾਦ ਵਿੱਚ ਮੁਸਲਮਾਨ ਧਰਮ ਨੂੰ ਮੰਨਣ ਵਾਲੀ ਇੱਕ ਮਾਤਾ ਰੂੜੀ ਰਹਿੰਦੀ, ਜਿਹਦਾ ਬੇੜਾ ਡੁੱਬਿਆ ਸੀ, ਬੱਚਾ ਵਿਆਹੁਣ ਗਿਆ, ਉਹ ਸਮੁੰਦਰ ਆਉਂਦੇ ਹੋਏ ਬੇੜਾ ਸਾਰੀ ਬਰਾਤ ਸਣੇ ਡੁੱਬ ਗਿਆ ਸੀ। 12 ਸਾਲ ਹੋ ਗਏ ਸੀ। ਲੋਕ ਕਹਿੰਦੇ ਮਾਤਾ ਤੇਰਾ ਬੇਟਾ, ਤੇਰੀ ਨੂੰਹ ਬਰਾਤ ਡੁੱਬ ਗਈ ਏ। ਉਹਨੂੰ ਏਡਾ ਭਰੋਸਾ ਸੀ, ਕਹਿੰਦੀ ਗੁਰੂ ਨਾਨਕ ਮੇਰੇ ਨਾਲ ਇੰਨਾ ਧੱਕਾ ਨਹੀਂ ਕਰ ਸਕਦਾ। ਆਖੋ ਸਤਨਾਮ ਭਰੋਸਾ ਤੇ ਵਿਸ਼ਵਾਸ ਇਹ ਕਿਸੇ ਕਿਸੇ ਨੂੰ ਆਉਂਦਾ ਬਣ।
ਵਾਹਿਗੁਰੂ।
ਇੱਥੇ ਤਾਂ ਬਸ ਵਿਸ਼ਵਾਸ ਬਣ ਗਿਆ, ਮਾਲਕ ਤੂੰ ਹੈ, ਬਸ ਸਮਝ ਲਓ ਤੇਰੀਆਂ ਭਾਵਨਾਵਾਂ ਪੂਰੀਆਂ ਹੋ ਜਾਣ। ਨਾਲੇ ਅਰਦਾਸ ਕਰਦੇ ਆ, ਨਾਲੇ ਕਹਿੰਦੇ ਆ ਪੂਰੀ ਹੋਣੀ ਆ, ਪਤਾ ਨਹੀਂ ਨਹੀਂ। ਆਖੋ ਸਤਨਾਮ
ਵਾਹਿਗੁਰੂ ਜੀ।
ਜਾ ਸਿੱਖਾਂ ਮੈਂ ਚੁੱਕ ਭੁੱਲ ਸਾਡੇ ਚ ਤੇ ਦੋਸ ਗੁਰੂ ਤੇ ਕਹਿ ਦਿੰਦੇ ਨਾ ਬਈ ਏਦਾਂ ਨਹੀਂ। ਮਾਤਾ ਰੂੜੀ ਨੂੰ ਕਹਿਣ ਆ ਕੇ ਮਾਤਾ ਤੇਰਾ ਬੇੜਾ ਡੁੱਬ ਗਿਆ ਏ, ਬਰਾਤ ਡੁੱਬ ਗਈ। ਕਹਿੰਦੀ ਮੈਂ ਨਹੀਂ ਮੰਨਦੀ। 12 ਸਾਲ ਬੀਤ ਗਏ ਸੀ ਜਦੋਂ ਗੁਰੂ ਨਾਨਕ ਜੀ ਫਿਰ ਬਗਦਾਦ ਗਏ ਨਾ ਮਾਤਾ ਦਾ ਭਲਾ ਕਰਨ ਵਾਸਤੇ। ਤੇ ਰੂੜੀ ਮਾਤਾ ਦਾ ਜਦੋਂ ਨਾ ਮੰਨਿਆ ਨਾ, ਕਹਿੰਦੀ ਮੈਂ ਨਹੀਂ ਮੰਨਦੀ ਗੁਰੂ ਨਾਨਕ ਇੰਨਾ ਮੇਰੇ ਨਾਲ ਧੱਕਾ ਕਰੇਗਾ। ਜਦੋਂ ਪਾਤਸ਼ਾਹ ਗਏ, ਬੇਮੁਖੀਆਂ ਨੇ ਸਤਿਗੁਰਾਂ ਤੇ ਮਿੱਟੀ ਵੀ ਪਾਈ, ਰੋੜੇ ਵੀ ਮਾਰੇ, ਗਾਲਾਂ ਵੀ ਕੱਢੀਆਂ। ਮਰਦਾਨਾ ਕਹਿੰਦਾ ਪਾਤਸ਼ਾਹ ਮੁੜ ਚੱਲੀਏ।
ਆਹੋ ਜੀ, ਇਹ ਬਾਬਾ ਕਹਿੰਦਾ ਵੀ ਗੁਰੂ ਨਾਨਕ ਦੇਵ ਜੀ ਨੇ ਬਗਦਾਦ ਜਾ ਕੇ ਰੂੜੀ ਮਾਤਾ ਦਾ ਬੇੜਾ ਤਾਰਿਆ ਸੀਗਾ ਤੇ ਲੋਕਾਂ ਨੇ ਪੱਥਰ ਵੀ ਮਾਰੇ ਉੱਥੇ, ਮਿੱਟੀ ਵੀ ਪਾਈ। ਹੁਣ ਤੁਹਾਡੇ ਹੱਥ ਵੱਸ ਆ, ਜੋ ਮਰਜ਼ੀ ਤੁਸੀਂ ਬਾਬੇ ਨਾਨਕ ਨਾਲ ਕਰਾਈ ਜਾਓ, ਚੰਡਾ ਮਰਵਾ ਲਓ, ਮਿੱਟੀ ਪਵਾ ਲਓ ਸਿਰ ਦੇ ਵਿੱਚ, ਜੋ ਮਰਜ਼ੀ ਕਰਵਾਈ ਜਾਓ, ਚਮਤਕਾਰ ਕਰਵਾਈ ਜਾਓ, ਜੋ ਮਰਜ਼ੀ ਕਰਵਾਈ ਜਾਓ, ਲੇਕਿਨ ਅਗਰ ਜੇ ਕੋਈ ਉੱਦਾਂ ਬੋਲ ਪਵੇ ਨਾ ਤੇ ਉਹਦੇ ਕੋਲੋਂ ਤੁਸੀਂ ਮਾਫੀਆਂ ਮੰਗਵਾਉਣ ਤੁਰ ਪਓ। ਵੀ ਜੇ ਕੋਈ ਗੱਲ ਕਰਦਾ ਵੇ ਵੀ ਫੇਰ ਉਹਦੇ ਤੇ ਟੈਗ ਲਾਉਣਾ ਇਹ ਘੋਨਾ ਮੋਨਾ। ਤਾਂ ਆਹ ਜਿਹੜਾ ਤੁਸੀਂ ਬਾਣਾ ਪਾ ਕੇ ਝੂਠ ਮਾਰਦੇ ਕਿੱਡਾ ਕਿੱਡਾ ਵੱਡਾ ਲੋਕਾਂ ਨਾਲ, ਤੇ ਇਹਦਾ ਕੀ ਬਣੇਗਾ? ਇਹ ਵੀ ਦੱਸੋ ਬਾਬਾ ਜੀ, ਤੁਸੀਂ ਕਿਉਂ ਨਹੀਂ ਮਾਫੀਆਂ ਮੰਗਦੇ? ਮੈਨੂੰ ਤੇ ਜਨਤਾ ਦੀ ਸਮਝ ਨਹੀਂ ਆਉਣ ਡਈ ਵੀ ਜਨਤਾ ਕਲਾਕਾਰਾਂ ਦੇ ਪਿੱਛੇ ਤਾਂ ਲੜੀ ਜਾਂਦੀ ਆ, ਉੱਥੇ ਤਾਂ ਕੇਸ ਕਰੀ ਜਾਂਦੀ ਆ, ਲੇਕਿਨ ਇਹਨਾਂ ਲੋਕਾਂ ਨੂੰ ਕਿਉਂ ਨਹੀਂ ਫੜਦੇ ਤੁਸੀਂ? ਇਹਨਾਂ ਲੋਕਾਂ ਤੇ ਕਿਉਂ ਨਹੀਂ ਕੇਸ ਕਰਾਉਂਦੇ? ਕਿਉਂ ਨਹੀਂ ਬੋਲਦੇ ਤੁਸੀਂ? ਇਹ ਜਿਹੜੀਆਂ ਤੁਹਾਨੂੰ ਝੂਠੀਆਂ ਕਹਾਣੀਆਂ ਸੁਣਾਉਂਦੇ ਆ, ਕੀ ਗੱਲ ਤੁਸੀਂ ਗੁਰਦੁਆਰਿਆਂ 'ਚ ਸਿਰਫ ਲੰਗਰ ਦੇ ਲਾਲਚ ਨੂੰ ਜਾਂਦੇ ਆ, ਲੰਗਰ ਖਾਣ ਜਾਂਦੇ ਆ? ਕੀ ਲੰਗਰ ਤੁਹਾਨੂੰ ਘਰ ਨਹੀਂ ਲੱਭਦਾ? ਫਿਰ ਇਹ ਕਹਿੰਦਾ ਵੀ ਲੋਕੀ ਸ਼ੰਕਾ ਕਰਦੇ ਆ ਅਰਦਾਸ ਕਰਾ ਕੇ। ਲੋਕਾਂ ਨੇ ਤਾਂ ਸ਼ੰਕਾ ਕਰਨੀ ਆ ਅਰਦਾਸ ਕਰਾ ਕੇ, ਜਦ ਲੋਕਾਂ ਦੇ ਕੰਮ ਹੀ ਨਹੀਂ ਹੁੰਦੇ। ਅਰਦਾਸ ਕਿਹੜਾ ਫਰੀ ਹੁੰਦੀ ਆ? ਅਰਦਾਸ ਵੀ ਤਾਂ ਰੁਪਈਆਂ ਨਾਲ ਹੁੰਦੀ ਆ ਨਾ। ਅਰਦਾਸ ਤੁਸੀਂ ਬਣਾਈ ਇਸੇ ਕਰਕੇ ਆ ਵੀ ਧੰਦਾ ਆਪਣਾ ਚਲਾਉਣ ਕਰਕੇ, ਵੀ ਜੇ ਤੁਸੀਂ ਕੁਛ ਕਰੋਗੇ ਤਾਂ ਫੇਰ ਹੀ ਕਿਸੇ ਕੋਲੋਂ ਕੁਛ ਲਓਗੇ ਨਾ, ਉੱਦਾਂ ਤਾਂ ਤੁਸੀਂ ਨਹੀਂ ਨਾ ਮੰਗ ਸਕਦੇ ਕਿਸੇ ਕੋਲੋਂ। ਉੱਦਾਂ ਮੰਗਣ ਨੂੰ ਕੀ ਆ, ਰੁਪਈਆ ਦੇ ਦੇਗਾ, 2 ਰੁਪਏ ਦੇ ਦੇਗਾ, 10 ਰੁਪਏ ਕੋਈ ਦੇ ਦੇਗਾ। ਮੰਗਤੇ ਬਾਹਰ ਫਿਰਦੇ ਹੀ ਆ, ਮੰਗਤੇ ਕਿੰਨੇ ਮੰਗਦੇ ਆ। ਕੀ ਹੁੰਦਾ ਇਹਨਾਂ ਕੋਲ? ਕੱਪੜਾ ਪਾਉਣ ਨੂੰ ਚੰਗਾ ਨਹੀਂ ਹੁੰਦਾ, ਰੋਟੀ ਖਾਣ ਨੂੰ ਨਹੀਂ ਚੰਗੀ ਹੁੰਦੀ, ਲੇਕਿਨ ਤੁਸੀਂ ਝੂਠ ਬੋਲ ਕੇ ਕਹਾਣੀਆਂ ਸੁਣਾ ਕੇ ਆਪਣੀਆਂ ਜੇਬਾਂ ਭਰਦੇ ਆ ਤੇ ਗੱਡੀਆਂ ਦੇ ਵਿੱਚ, ਵੱਡੀਆਂ ਗੱਡੀਆਂ ਦੇ ਵਿੱਚ ਤੁਸੀਂ ਆਉਂਦੇ ਆ। ਸਭ ਤੋਂ ਜ਼ਿਆਦਾ ਜਿਹੜੇ ਅਗਰ ਜੇ ਲੜਾਈ ਦਾ ਘਰ ਆ ਨਾ, ਵੀ ਜੇ ਸਾਡੇ ਵਿੱਚ ਦੂਜ ਪਈ ਹੋਈ ਆ ਜਾਂ ਅਸੀਂ ਇੱਕ ਦੂਜੇ ਨਾਲ ਲੜਦੇ ਆ, ਤੇ ਇਹ ਲੋਕ ਸਾਨੂੰ ਲੜਾ ਰਹੇ ਆ, ਸਾਨੂੰ ਕਲਾਕਾਰ ਨਹੀਂ ਲੜਾ ਰਹੇ। ਇਹ ਵੀ ਦੇਖਿਓ, ਹੁਣ ਕਲਾਕਾਰ ਕਦੀ ਦੇਖਿਆ ਇਹਨਾਂ ਤੇ ਕੋਈ ਟਿੱਪਣੀ ਕਰਦਾ? ਲੇਕਿਨ ਇਹਨਾਂ ਦੀ ਸਟੇਜ ਜਿਹੜੀ ਆ ਉਹ ਸ਼ੁਰੂ ਹੀ ਕਲਾਕਾਰਾਂ ਤੋਂ ਹੁੰਦੀ ਆ ਵੀ ਸਾਨੂੰ ਫਿਲਮਾਂ ਨੇ ਖਰਾਬ ਕਰ ਦਿੱਤਾ, ਸਾਨੂੰ ਗਾਣਿਆਂ ਨੇ ਖਰਾਬ ਕਰ ਦਿੱਤਾ। ਕੌਣ ਕਿਸੇ ਨੂੰ ਕਰਦਾ ਇੱਥੇ ਖਰਾਬ? ਲੇਕਿਨ ਇਹ ਧਰਮ ਦੇ ਠੇਕੇਦਾਰ ਆ ਨਾ ਜਿਹੜੇ, ਇਹ ਜ਼ਰੂਰ ਤੁਹਾਨੂੰ ਖਰਾਬ ਕਰਨ ਡਏ ਆ। ਇਹਨਾਂ ਕੋਲੋਂ ਬਚਣ ਦੀ ਲੋੜ ਆ ਸਾਨੂੰ। ਆਪ ਨੂੰ ਇਹਨਾਂ ਨੂੰ ਕੱਖ ਨਹੀਂ ਪਤਾ ਹੁੰਦਾ, ਜੋ ਇਹਨਾਂ ਨੂੰ ਪੁਜਾਰੀ ਨੇ ਲਿਖ ਕੇ ਦੇਣਾ ਨਾ, ਉਹੋ ਹੀ ਇਹਨਾਂ ਨੇ ਅੱਗੇ ਬੋਲ ਦੇਣਾ।
ਹੁਣ YouTube ਤੇ ਸਰਚ ਮਾਰ ਕੇ ਦੇਖਿਓ, ਸਰਦਾਰ ਅਲੀ ਨੇ ਵੀ ਇਹ ਗੱਲ ਕੀਤੀ ਆ ਵੀ ਰੂੜੀ ਮਾਤਾ ਦਾ ਬੇੜਾ ਗੌਸ ਪਾਕ ਸਰਕਾਰ ਨੇ ਤਾਰਿਆ ਸੀ। ਤੇ ਅੱਜ ਤੋਂ 20, 22, 25 ਸਾਲ ਪਹਿਲਾਂ ਦੀ ਇਹ ਗੱਲ ਕੀਤੀ ਹੋਈ ਆ ਘੁੱਲੇ ਸਰੇਆਲੇ ਵਾਲੇ ਨੇ। ਤੇ ਅੱਜ ਵੀ ਕੈਸਟਾਂ ਜਿਹੜੀਆਂ ਨਾ ਘੁੱਲੇ ਸਰੇਆਲੇ ਦੀਆਂ, ਉਹ ਦਰਬਾਰਾਂ ਤੇ ਚੱਲ ਰਹੀਆਂ। ਇਹ ਜਿਹੜਾ ਰੂੜੀ ਮਾਤਾ ਦਾ ਕਿੱਸਾ ਵੀ ਸੁਣਾਇਆ ਜਾ ਰਿਹਾ, ਇਹ ਤੁਸੀਂ ਇਹਨਾਂ ਦੇ ਪਿੱਛੇ ਲੱਗੋ, ਕਲਾਕਾਰਾਂ ਦੇ ਪਿੱਛੇ ਨਾ ਲੱਗੋ। ਇਹਨਾਂ ਨੂੰ ਦੇਖੋ ਵੀ ਇਹ ਤੁਹਾਨੂੰ ਕੀ ਪਰੋਸ ਕੇ ਦੇਣ ਡਏ ਆ। ਸਾਰਾ ਤੇ ਸਾਰਾ ਝੂਠ ਬਾਣੇ ਪਾ ਕੇ। ਤੁਸੀਂ ਇਹਨਾਂ ਦੇ ਬਾਣਿਆਂ ਦਾ ਲਿਹਾਜ਼ ਨਾ ਕਰੋ ਜਾਂ ਅੰਮ੍ਰਿਤ ਛਕੇ ਦਾ ਲਿਹਾਜ਼ ਨਾ ਕਰੋ। ਇਹ ਸਿਰਫ ਤੇ ਸਿਰਫ ਕੀ ਆ, ਇਹਨਾਂ ਦਾ ਧੰਦਾ, ਹੋਰ ਕੱਖ ਵੀ ਨੀਗਾ। ਕੁਦਰਤ ਦੇ ਰੰਗਾਂ ਨਾਲ ਖੇਡਣ ਡਏ ਆ ਇਹੋ। ਇਹ ਭਰਾਵੋ, ਇਹਨਾਂ ਦੇ ਦੁਆਲੇ ਹੋਣਾ ਪੈਣਾ ਸਾਨੂੰ। ਸਾਨੂੰ ਇਹਨਾਂ ਧਰਮਾਂ ਦੀ ਲੜਾਈ ਦੇ ਵਿੱਚੋਂ ਬਾਹਰ ਨਿਕਲਣਾ ਪੈਣਾ ਵਾ, ਫੇਰ ਅਸੀਂ ਕਾਮਯਾਬ ਹੋਣਾ। ਨਹੀਂ ਤਾਂ ਉੱਦਾਂ ਹੀ ਆ ਵੀ ਜਿੱਦਾਂ ਪਹਿਲਾਂ ਅਸੀਂ ਜਾਨਾਂ ਦਿੰਦੇ ਆ ਰਹੇ ਆ ਤੇ ਉੱਦਾਂ ਅੱਗੋਂ ਦੇਈ ਜਾਇਓ। ਇਹਨਾਂ ਨੇ ਆਪਣੀਆਂ ਜਾਨਾਂ ਦੇਣੀਆਂ ਨਹੀਂ, ਇਹਨਾਂ ਨੇ ਸਿਰਫ ਤੇ ਸਿਰਫ ਕੀ ਆ, ਦਵਾਉਣੀਆਂ। ਤੇ ਗੁਰੂ ਸਾਹਿਬ ਜਿਹੜੇ ਸੀਗੇ, ਉਹ ਆਪ ਤਲਵਾਰ ਚੱਕ ਕੇ ਲੜੇ ਸੀਗੇ ਇਨਸਾਨੀਅਤ ਵਾਸਤੇ, ਧਰਮ ਵਾਸਤੇ ਨਹੀਂ ਸੀ ਲੜੇ। ਗੁਰੂ ਸਾਹਿਬ ਨੂੰ ਐਡੀ ਛੋਟੀ ਪਦਵੀ ਨਾ ਦਿਓ ਵੀ ਧਰਮ ਵਾਸਤੇ ਲੜੇ ਸੀਗੇ, ਇਹ ਬਹੁਤ ਛੋਟੀ ਪਦਵੀ ਆ। ਸਿੱਖ ਸਿਰਫ ਰਾਜਨੀਤੀ ਆ, ਸਿੱਖ ਕੋਈ ਧਰਮ ਨੀਗਾ ਤੇ ਨਾ ਕਿਸੇ ਗੁਰੂ ਨੇ ਧਰਮ ਇਹੋ ਚਲਾਇਆ ਆ। ਮਾੜੀ ਜੇ ਸੁਣਿਓ ਘੁੱਲੇ ਸਰੇਆਲੇ ਵਾਲੇ ਦੀ ਵੀ ਗੱਲ।